ਮੈਂ ਸਿਰਫ ਇੰਨਾ ਸਮਝਦਾ ਹਾਂ ਕਿ ਤੇਰੇ ਲਈ ਇਸ਼ਕ ਕਰਨਾ ਤੇ ਜ਼ਮੀਨ ਖਰੀਦਣਾ ਇੱਕੋ ਹੀ ਗੱਲ ਹੈ, ਤਾਂ ਤੂੰ ਮੁਹੱਬਤ ਕਰਨ ਦੀ ਜਗ੍ਹਾ ਜਾ ਕੇ ਦੋ ਬਿੱਗੇ ਜ਼ਮੀਨ ਖਰੀਦ ਤੇ ਸਾਰੀ ਉਮਰ ਉਸ ਉੱਪਰ ਕਬਜ਼ਾ ਕਰ ਰੱਖ। ਇਹ ਸਨ ਕੁਝ ਲਾਈਨਾਂ ਸਾਦਤ ਹਸਨ ਮੰਟੋ ਦੀਆਂ, ਜਿਨ੍ਹਾਂ ਨੇ ਆਜ਼ਾਦ ਮੁਹੱਬਤ ਜਾਂ ਕਹਿ ਲਵੋ ਮੁਹੱਬਤ ਦੀ ਆਜ਼ਾਦੀ ਦੀ ਗੱਲ ਕੀਤੀ ਹੈ। ਅੱਜ ਇਸ ਵੀਡੀਓ ਦੇ ਵਿੱਚ ਜਿਸ ਮੂਵੀ ਦਾ ਅਸੀਂ ਰਿਵਿਊ ਕਰਨਾ ਹੈ, ਉਸਨੇ ਵੀ ਮੁਹੱਬਤ ਦੀਆਂ ਬਾਤਾਂ ਪਾਈਆਂ ਨੇ। ਬਹੁਤ ਖੂਬਸੂਰਤ ਅਦਾਕਾਰੀ ਦੇ ਨਾਲ, ਬਹੁਤ ਹੀ ਪਿਆਰੀ ਸ਼ਾਇਰੀ ਦੇ ਨਾਲ ਜਿਸ ਮੂਵੀ ਦਾ ਆਪਾਂ ਰਿਵਿਊ ਕਰਾਂਗੇ, ਉਸ ਦਾ ਨਾਮ ਹੈ ਸ਼ਾਇਰ। ਮੈਂ ਹਾਂ ਲਵੀ ਖੱਤਰੀ ਤੇ ਤੁਸੀਂ ਦੇਖ ਰਹੇ ਹੋ Indoz Tv.
ਗੱਲ ਸੁਣ ਪੁੱਤ ਮੇਰੀ।
ਇਰਸ਼ਾਦ।
ਨਾਨੀ ਢਿੱਲੀ ਹੈ ਤੇਰੀ।
ਵਾਹ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੂਵੀ ਦੀ ਕਾਸਟ ਦੀ। ਮੂਵੀ ਦੀ ਕਾਸਟ ਦੇ ਵਿੱਚ ਨਜ਼ਰ ਆ ਰਹੇ ਨੇ satinder sartaaj, Neeru Bajwa, ਯੋਗਰਾਜ ਸਿੰਘ, ਸੁਖਵਿੰਦਰ ਚਹਿਲ, ਮਲਕੀਤ ਰੋਣੀ, ਦੇਬੀ ਮਖਸੂਸਪੁਰੀਆ, ਬੰਟੀ ਬੈਂਸ, ਕੇਵਲ ਧਾਲੀਵਾਲ, ਰੁਪਿੰਦਰ ਰੂਪੀ, ਹੋਰ ਵੀ ਬਹੁਤ ਸਾਰੇ ਐਕਟਰ ਇਸ ਮੂਵੀ ਦੇ ਵਿੱਚ ਕੰਮ ਕਰ ਰਹੇ ਨੇ, ਜਿਹੜੇ ਕਿ ਤੁਹਾਡੇ ਲਈ ਸਰਪ੍ਰਾਈਜ਼ ਹੋਣਗੇ। ਜਦੋਂ ਤੁਸੀਂ ਮੂਵੀ ਦੇਖਣ ਜਾਓਗੇ, ਤੁਸੀਂ ਉਹ ਸਰਪ੍ਰਾਈਜ਼ ਨੂੰ ਇੰਜੋਏ ਕਰੋਗੇ। ਇਸ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰਨਾ ਤੁਹਾਨੂੰ ਆਪਣਾ ਪਰਸਨਲ ਰਿਵਿਊ ਕਿ ਮੈਂ ਜਦੋਂ ਮੂਵੀ ਦੇਖਣ ਗਿਆ ਤਾਂ ਮੈਨੂੰ ਕੀ ਫੀਲ ਹੋਇਆ। ਮੈਂ ਜਦ ਟ੍ਰੇਲਰ ਦੇਖਿਆ ਸੀਗਾ ਤਾਂ ਮੈਨੂੰ ਟ੍ਰੇਲਰ ਦੇਖਦੇ ਹੋਏ ਮੈਨੂੰ ਮਹਿਸੂਸ ਹੋਇਆ ਕਿ ਇਸ ਦੇ ਵਿੱਚ ਮੁਹੱਬਤ ਦੀ ਗੱਲ ਹੋ ਰਹੀ ਹੈ, ਸ਼ਾਇਰੀ ਦੀ ਗੱਲ ਹੋ ਰਹੀ ਹੈ, ਬਿਰਹਾ ਦੀ ਗੱਲ ਹੋ ਰਹੀ ਹੈ, ਤਾਂ ਇੱਕੋ ਹੀ ਸ਼ਾਇਰ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਆ, ਉਹ ਹੈ ਸ਼ਿਵ ਕੁਮਾਰ ਬਟਾਲਵੀ। ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਦੇ ਬਹੁਤ ਸਾਰੇ ਕਿੱਸੇ ਲੋਕਾਂ ਦੇ ਸਭ ਦੇ ਸਾਹਮਣੇ ਨੇ, ਕਿਸ ਤਰੀਕੇ ਨਾਲ ਉਹਨਾਂ ਨੇ ਮੁਹੱਬਤ ਕੀਤੀ, ਕਿਸ ਸ਼ਿੱਦਤ ਦੇ ਨਾਲ ਉਹਨਾਂ ਨੇ ਮੁਹੱਬਤ ਕੀਤੀ, ਉਹ ਸਭ ਕੁਝ ਤੁਹਾਨੂੰ ਇਸ ਸ਼ਾਇਰ ਮੂਵੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਹੁਣ ਸ਼ਿਵ ਕੁਮਾਰ ਬਟਾਲਵੀ ਦੀ ਲਾਈਫ ਦੇ ਮੈਂ ਤੁਹਾਡੇ ਨਾਲ ਕੁਝ ਕਿੱਸੇ ਸਾਂਝੇ ਕਰਨ ਲੱਗਿਆ, ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸ਼ਾਇਰ ਮੂਵੀ ਕਿੰਨੀ ਜ਼ਿਆਦਾ ਇਨਸਪਾਇਰ ਹੈ ਸ਼ਿਵ ਕੁਮਾਰ ਬਟਾਲਵੀ ਦੀ ਲਾਈਫ ਤੋਂ। ਤੇ ਉਸਦੇ ਕੁਝ ਸੀਨ ਵੀ ਇੰਨੇ ਸੋਹਣੇ ਤੇ ਖੂਬਸੂਰਤ ਫਿਲਮਾਏ ਗਏ ਨੇ ਕਿ ਮੈਨੂੰ ਲੱਗਿਆ ਕਿ ਇਹਨਾਂ ਨੇ ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਨੂੰ ਪ੍ਰੈਜ਼ੈਂਟ ਕਰ ਦਿੱਤਾ ਸਿਰਫ ਦੋ ਸੈਕਿੰਡ ਦੇ ਵਿੱਚ। ਆਓ ਉਹਦੇ ਬਾਰੇ ਗੱਲ ਕਰਦੇ ਹਾਂ।
ਉਹ ਮੁੜ ਕੇ ਕਦੇ ਨਹੀਂ ਆਇਆ, ਆਪਣੇ ਘਰ ਵੀ ਨਹੀਂ ਗਿਆ।
ਮੈਂ ਤੁਹਾਨੂੰ ਮੂਵੀ ਦੇ ਕੁਝ ਸੀਨ ਜ਼ਿਆਦਾ ਰਿਵੀਲ ਨਹੀਂ ਕਰੂੰਗਾ, ਪਰ ਛੋਟੇ-ਛੋਟੇ ਸੀਨਾਂ ਦੇ ਵਿੱਚ ਮੈਨੂੰ ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਜਿੱਦਾਂ ਯਾਦ ਆਈ। ਇੱਕ ਸੀਨ ਸੀ ਕਿ ਸਤਿੰਦਰ ਸਰਤਾਜ ਜੋ ਸੱਤੇ ਦਾ ਕਿਰਦਾਰ ਕਰ ਰਹੇ ਨੇ, ਕਿ ਸੱਤਾ ਚੁੱਲ੍ਹੇ ਦੇ ਅੱਗੇ ਬੈਠਾ ਹੈ, ਚਾਹ ਬਣਾ ਰਿਹਾ, ਤੇ ਚਾਹ ਬਣਾਉਂਦੇ ਬਣਾਉਂਦੇ ਉਹ Neeru Bajwa ਜੋ ਕਿ ਸੀਰੋ ਦਾ ਕਰੈਕਟਰ ਕਰ ਰਹੇ ਨੇ, ਸੀਰੋ ਨੂੰ ਪੁੱਛਦੇ ਆ ਕਿ ਇਹ ਸ਼ਾਇਰ ਸ਼ੁਇਰ ਕਿਵੇਂ ਬਣਿਆ ਜਾਂਦਾ ਹੈ। ਤਾਂ ਜਦੋਂ ਸ਼ਾਇਰ ਸ਼ੁਇਰ ਦੀ ਗੱਲ ਆਉਂਦੀ ਹੈ, ਉਸੇ ਵਕਤ ਚਾਰ ਔਰਤਾਂ ਚਾਰੋਂ ਦਰਵਾਜ਼ਿਆਂ ਤੋਂ ਅਲੱਗ-ਅਲੱਗ ਦਿਸ਼ਾਵਾਂ ਤੋਂ ਆਉਂਦੀਆਂ ਨੇ ਤੇ ਉਹਨੂੰ ਪੁੱਛਦੀਆਂ ਨੇ ਕਿ ਅੱਛਾ, ਸ਼ਾਇਰ ਸ਼ੁਇਰ ਬਣਨਾ ਹੈ, ਤੈਨੂੰ ਅਸੀਂ ਬਣਾਵਾਂਗੇ, ਕਿਵੇਂ ਬਣੀਦਾ ਸ਼ਾਇਰ। ਮੈਨੂੰ ਇਹ ਲੱਗਿਆ ਕਿ ਇਹ ਜਿਹੜੀ ਗੱਲ ਸੀ ਨਾ, ਕਹਿਣ ਨੂੰ ਤਾਂ ਇੱਕ ਛੋਟਾ ਜਿਹਾ ਸੀਨ ਹੈ, ਪਰ ਮੈਨੂੰ ਲੱਗਿਆ ਕਿ ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਦੇ ਵਿੱਚ ਵੀ ਚਾਰ ਔਰਤਾਂ ਬਹੁਤ ਇੰਪੋਰਟੈਂਟ ਸੀਗੀਆਂ, ਜਿਨ੍ਹਾਂ ਨੇ ਉਹਨਾਂ ਨੂੰ ਸ਼ਾਇਰ ਬਣਾਇਆ, ਜਿਨ੍ਹਾਂ ਨੇ ਮੁਹੱਬਤ ਨੂੰ ਉਹਨਾਂ ਨੂੰ ਦੱਸਿਆ ਕਿ ਅੱਖਰਾਂ ਦੇ ਵਿੱਚ ਕਿਵੇਂ ਪਰੋਣਾ, ਜਾਂ ਉਹਨਾਂ ਨੂੰ ਉਹ ਮੁਹੱਬਤ ਜਾਂ ਉਸ ਤਰੀਕੇ ਦੇ ਉਹ ਗਮ ਦਿੱਤੇ ਕਿ ਉਹਨਾਂ ਦੀ ਸ਼ਾਇਰੀ ਬਹੁਤ ਜ਼ਿਆਦਾ ਡੀਪ ਹੋ ਗਈ। ਮੈਨੂੰ ਕੁਝ ਇਸ ਤਰੀਕੇ ਦਾ ਹੀ ਉਹ ਸੀਨ ਜਾਪਿਆ ਕਿ ਇਹ ਚਾਰ ਔਰਤਾਂ ਹੀ ਨੇ ਜਿਨ੍ਹਾਂ ਨੇ ਉਹਨਾਂ ਨੂੰ ਸ਼ਾਇਰ ਬਣਾਇਆ।
ਜੀ, ਅੱਜ ਸ਼ਾਇਰੀ ਸ਼ੁਰੀ ਲਿਖੀ ਦੀ ਕਿੱਦਾਂ?
ਸ਼ਾਇਰੀ।
ਹੁਣ ਗੱਲ ਕਰਦੇ ਹਾਂ Neeru Bajwa ਦੇ ਕਿਰਦਾਰ ਦੀ, ਜਿਨ੍ਹਾਂ ਨੇ ਸੀਰੋ ਦਾ ਕਰੈਕਟਰ ਕੀਤਾ ਹੈ। ਸੀਰੋ ਦਾ ਕਰੈਕਟਰ ਬਹੁਤ ਖੂਬਸੂਰਤ ਹੈ। ਜਦੋਂ ਉਹਨਾਂ ਦਾ ਫੇਸ ਸਕਰੀਨ ਦੇ ਉੱਤੇ ਰਿਵੀਲ ਹੁੰਦਾ ਹੈ, ਬਸ ਅੱਖਾਂ ਹਮੇ ਉੱਥੇ ਟਿਕ ਜਾਂਦੀਆਂ ਨੇ ਕਿ ਥੋੜ੍ਹਾ ਜਿਹਾ ਹੋਰ ਦਿਖਾ ਦਿਓ, ਥੋੜ੍ਹਾ ਜਿਹਾ ਹੋਰ ਦਿਖਾ ਦਿਓ। ਬਹੁਤ ਸੋਹਣੇ ਲੱਗਦੇ ਨੇ, ਬਹੁਤ ਖੂਬਸੂਰਤ ਲੱਗਦੇ ਨੇ। ਹੋਰ ਉਹਨਾਂ ਦੀ ਕਰੈਕਟਰ ਦੇ ਵਿੱਚੋਂ ਜਾਂ ਉਹਨਾਂ ਦੀ ਅਦਾਇਗੀ ਦੇ ਵਿੱਚੋਂ ਝਲਕਦਾ ਹੈ ਕਿ ਇਹ ਸ਼ਾਇਰ ਨੇ, ਇਹਨਾਂ ਕੋਲ ਬੋਲ ਆਉਂਦੇ ਨੇ ਸੱਚੀ। ਜੋ ਜਿਵੇਂ ਉਸਦਾ ਕਰੈਕਟਰ ਹੈ, ਕਰੈਕਟਰ ਦੇ ਵਿੱਚ ਉਹਨਾਂ ਤੋਂ ਸਾਰੇ ਬੋਲ ਮੰਗਦੇ ਨੇ ਤਾਂ ਉਹ ਬੋਲ ਲੱਗਦਾ ਕਿ ਹਾਂ ਇਹਨਾਂ ਤੋਂ ਬੋਲ ਆਉਣੇ ਚਾਹੀਦੇ ਨੇ। ਮਤਲਬ ਬਹੁਤ ਖੂਬਸੂਰਤ ਲੱਗਦਾ ਆ ਜਦੋਂ ਉਹਨਾਂ ਨੂੰ ਸਕਰੀਨ ਤੇ ਦੇਖਦੇ ਆ। ਥੋੜ੍ਹੀ ਜਿਹੀ ਇੱਕ ਚੀਜ਼ ਦੀ ਮੈਨੂੰ ਕਮੀ ਲੱਗੀ ਕਿ ਵੀ ਜੋ ਸਟਾਰਟਿੰਗ ਦਾ ਫਸਟ ਜੋ ਰਿਵੀਲਿੰਗ ਸੀਗਾ ਉਹਨਾਂ ਦਾ, ਮਤਲਬ ਸ਼ਾਟ ਸੀ, ਉਹ ਜਿੰਨੇ ਖੂਬਸੂਰਤ ਉੱਥੇ ਨਜ਼ਰ ਆਏ, ਉਹ ਅੱਗੇ ਜਾ ਕੇ ਜੋ ਮੇਕਅਪ ਦੀ ਕੰਟੀਨਿਊਟੀ ਹੈ, ਮੈਨੂੰ ਲੱਗਿਆ ਕਿਤੇ ਨਾ ਕਿਤੇ ਉਹਦੇ ਵਿੱਚ ਥੋੜ੍ਹਾ ਬਹੁਤ ਫਰਕ ਲੱਗਿਆ ਕਿ ਉਸ ਤਰੀਕੇ ਦਾ ਮੇਕਅਪ ਕੰਟੀਨਿਊ ਨਹੀਂ ਹੋ ਸਕਿਆ। ਹਾਂ, ਇੱਕ ਕਰੈਕਟਰ ਦਾ ਏਜ ਵੀ ਕਰਨੀ ਸੀ ਕਿ ਵੀ ਉਸ ਤੋਂ ਬਾਅਦ ਉਹ ਕਿਵੇਂ ਅਲੱਗ-ਅਲੱਗ ਜਗ੍ਹਾ ਤੇ ਜਾ ਰਿਹਾ ਆ, ਕਿੱਦਾਂ ਉਹਦੇ ਫੇਸ ਜੋ ਚੇਂਜ ਹੋ ਰਹੇ ਨੇ, ਉਮਰ ਚੇਂਜ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ ਐਕਸੈਪਟੇਬਲ ਨੇ। ਪਰ ਲੇਕਿਨ ਜੋ ਖੂਬਸੂਰਤੀ ਦਾ ਪੈਮਾਨਾ satinder sartaaj ਦੇ ਨਾਲ ਜੋ ਸ਼ਾਟ ਨੇ ਉਹਦੇ ਵਿੱਚ ਰੱਖਣਾ ਚਾਹੀਦਾ ਸੀ, ਮੈਨੂੰ ਲੱਗਦਾ ਉਹਦੇ ਵਿੱਚ ਥੋੜ੍ਹਾ ਜਿਹਾ ਕੰਟੀਨਿਊਟੀ ਦੀ ਕਮੀ ਹੈ। ਬਾਕੀ ਬਹੁਤ ਖੂਬਸੂਰਤ ਲੱਗਦਾ ਹੈ ਜਦੋਂ ਅਸੀਂ Neeru Bajwa ਨੂੰ ਸਕਰੀਨ ਦੇ ਉੱਤੇ ਦੇਖਦੇ ਹਾਂ।
कविता जो है ना, वो एक हादसे से पैदा नहीं होती है। कुछ लोगों का ख्याल है कि शायद कविता मोहब्बत से पैदा होती है। कुछ लोगों का ख्याल है कि कविता फ्रस्ट्रेशन जब हो, ज़िंदगी में उदासी हो, तब पैदा होती है। लेकिन मेरा ख्याल है कि मेरे में जो कविता पैदा हुई वो उसमें सब कुछ था।
ਅੱਜ ਮੈਂ ਤੁਹਾਨੂੰ ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਦੇ ਕਿੱਸੇ ਸੁਣਾਉਂਗਾ ਜੋ ਕਿ ਤੁਹਾਨੂੰ ਮੂਵੀ ਦੇ ਵਿੱਚ ਕਿਤੇ ਨਾ ਕਿਤੇ ਝਲਕ ਦਿੰਦੇ ਨਜ਼ਰ ਆਉਂਦੇ ਨੇ। ਤਾਂ ਆਪਾਂ ਪਹਿਲਾ ਕਿੱਸਾ ਸੁਣਾਂਗੇ ਜੋ ਕਿ ਹੈ ਸ਼ਿਵ ਕੁਮਾਰ ਬਟਾਲਵੀ ਦੀ ਪਹਿਲੀ ਮੁਹੱਬਤ, ਜਿਸ ਦਾ ਨਾਮ ਹੈ ਮੀਨਾ, ਜਾਂ ਉਸ ਨੂੰ ਮੈਨਾ ਵੀ ਕਿਹਾ ਜਾਂਦਾ ਹੈ, ਕਾਫੀ ਜਗ੍ਹਾ ਤੇ ਲਿਖਿਆ ਵੀ ਜਾਂਦਾ ਹੈ। ਹੁਣ ਸ਼ਿਵ ਕੁਮਾਰ ਬਟਾਲਵੀ ਇਹ ਉਸ ਏਜ ਦੇ ਵਿੱਚ ਸੀ ਜਦੋਂ ਪੜ੍ਹਾਈ ਬਹੁਤ ਜ਼ਿਆਦਾ ਮਤਲਬ ਇੰਪੋਰਟੈਂਟ ਸੀ। ਘਰਦਿਆਂ ਨੇ ਪ੍ਰੈਸ਼ਰ ਕੀਤਾ ਕਿ ਵੀ ਨਹੀਂ, ਕੁਛ ਨਾ ਕੁਛ ਤਾਂ ਪੜ੍ਹੋ, ਤਾਂ ਉਹ ਇੰਜੀਨੀਅਰਿੰਗ ਕਾਲਜ ਹਿਮਾਚਲ ਦੇ ਵਿੱਚ ਇੱਕ ਚਲੇ ਗਏ ਡਿਪਲੋਮਾ ਕਰਨ ਦੇ ਲਈ। ਉੱਥੇ ਜਾ ਕੇ ਬੈਜਨਾਥ ਦੇ ਮੇਲੇ ਵਿੱਚ ਗਏ ਤਾਂ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਮੀਨਾ ਦੇ ਨਾਲ, ਤੇ ਅੱਖਾਂ ਚਾਰ ਹੁੰਦੀਆਂ ਨੇ, ਮੁਹੱਬਤ ਹੁੰਦੀ ਹੈ, ਬਹੁਤ ਕੌਲ ਕਰਾਰ ਹੁੰਦੇ ਨੇ, ਵਿਆਹ ਹੋਣ ਦੇ ਵਿਆਹ ਕਰਨ ਦੇ ਸਾਰੇ ਵਾਅਦੇ ਕੀਤੇ ਜਾਂਦੇ ਨੇ, ਪਰ ਮੀਨਾ ਦੇ ਘਰ ਦੇ ਨਹੀਂ ਮੰਨਦੇ। ਤਾਂ ਮੀਨਾ ਬਹੁਤ ਜ਼ੋਰ ਲਗਾਉਂਦੀ ਹੈ, ਪਰ ਮੀਨਾ ਦੇ ਘਰ ਦੇ ਬਿਲਕੁਲ ਵੀ ਨਹੀਂ ਮੰਨਦੇ। ਉਹ ਕਿਸੇ ਨਾਲ ਹੋਰ ਨਾਲ ਰਿਸ਼ਤਾ ਨਹੀਂ ਕਰਦੀ। ਦੋ ਸਾਲ ਲਗਾਤਾਰ ਆਪਣੇ ਘਰਦਿਆਂ ਨੂੰ ਮਨਾਉਂਦੀ ਮਨਾਉਂਦੀ ਉਸ ਨੂੰ ਇੱਕ ਮਿਆਦੀ ਬੁਖਾਰ ਹੁੰਦਾ, ਤਿੰਨ ਪਤਾ ਨਹੀਂ ਬਾਰਾਂ ਦਿਨ ਜਿੰਨੇ ਵੀ ਲੱਗੇ, ਉਸ ਦੇ ਵਿੱਚ ਉਹ ਸ਼ਿਵ ਕੁਮਾਰ ਬਟਾਲਵੀ ਨੂੰ ਅਧੂਰਾ ਛੱਡ ਕੇ ਖੁਦ ਪੂਰੀ ਹੋ ਗਈ। ਮੀਨਾ ਦੇ ਜਾਣ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ ਨੂੰ ਬਹੁਤ ਵੱਡਾ ਧੱਕਾ ਲੱਗਿਆ, ਜਿਸ ਦੇ ਕਰਕੇ ਉਹ ਗਮ ਦੇ ਵਿੱਚ ਡੁੱਬ ਗਏ। ਬਹੁਤ ਸਾਰੇ ਉਦਾਸੀ ਭਰੇ ਗੀਤ ਉਹਨਾਂ ਨੇ ਉਸ ਦੌਰ ਦੇ ਵਿੱਚ ਲਿਖੇ। ਇਹ ਸੀ ਉਹਨਾਂ ਦਾ ਇੱਕ ਕਿੱਸਾ ਜ਼ਿੰਦਗੀ ਦਾ, ਜੋ ਕਿ ਤੁਹਾਨੂੰ ਸ਼ਾਇਰ ਮੂਵੀ ਦੇ ਵਿੱਚ ਇੱਕ ਜਗ੍ਹਾ ਕਿਤੇ ਨਾ ਕਿਤੇ ਝਲਕ ਜ਼ਰੂਰ ਦੇਵੇਗਾ। ਮੈਂ ਨਿੱਕੀ ਉਮਰੇ ਦਰਦ ਸਾਰਾ ਹੰਢਾ ਬੈਠਾ ਹਾਂ, ਮੇਰੀ ਜੋਬਨ ਰੁੱਤ ਲਈ ਦਰਦ ਕੁਆਰਾ ਹੋਰ ਦਿਓ।
ਇਹ ਮੈਨੂੰ ਲੱਗਦਾ ਕੁਝ ਲਾਈਨਾਂ ਮੀਨਾ ਦੇ ਜਾਣ ਤੋਂ ਬਾਅਦ ਹੀ ਲਿਖੀਆਂ ਹੋਣੀਆਂ ਨੇ ਸ਼ਿਵ ਕੁਮਾਰ ਬਟਾਲਵੀ ਨੇ। ਸ਼ਿਵ ਕੁਮਾਰ ਬਟਾਲਵੀ ਨੂੰ ਉੱਨੀ ਸੌ ਅਠਾਹਠ ਦੇ ਵਿੱਚ ਸਾਹਿਤ ਨਾਟਕ ਅਕੈਡਮੀ ਅਵਾਰਡ ਮਿਲਿਆ, ਜੋ ਕਿ ਉਸ ਵਕਤ ਦੇ ਸਭ ਤੋਂ ਯੰਗੈਸਟ ਰਾਈਟਰ ਸੀ ਜਿਨ੍ਹਾਂ ਨੂੰ ਇਹ ਅਵਾਰਡ ਦਿੱਤਾ ਗਿਆ। ਇਹ ਅਵਾਰਡ ਲੂਣਾ ਦੇ ਲਈ ਮਿਲਿਆ ਸੀ। ਲੂਣਾ ਦਾ ਦਰਦ ਜਾਂ ਲੂਣਾ ਦਾ ਪੱਖ ਪੂਰਿਆ ਗਿਆ ਸੀਗਾ ਸ਼ਿਵ ਕੁਮਾਰ ਬਟਾਲਵੀ ਵੱਲੋਂ। ਇਹ ਮੂਵੀ ਦੇ ਵਿੱਚ ਵੀ ਇੱਕ ਸੀਨ ਆਉਂਦਾ ਆ ਜਿਸ ਦੇ ਉੱਤੇ ਮੈਨੂੰ ਲੱਗਿਆ ਕਿ ਹਾਂ, ਇਹ ਸ਼ਿਵ ਦਾ ਹੀ ਸੀਨ ਹੈ। ਕਿ ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ, ਪਰ ਮੈਂ ਸੀਨ ਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ Neeru Bajwa ਜੋ ਸੀਰੋ ਆਪਣੇ ਕਰੈਕਟਰ ਦੇ ਵਿੱਚ ਉੱਥੇ ਬੈਠੀ ਹੈ ਤੇ satinder sartaaj ਜੋ ਕਿ ਸੱਤੇ ਦੇ ਕਰੈਕਟਰ ਦੇ ਵਿੱਚ ਉੱਥੇ ਅਚਾਨਕ ਆਉਂਦਾ ਆ, ਜਿੱਥੇ Neeru Bajwa ਦੇ ਆਸ-ਪਾਸ ਸਾਰੇ ਰਿਸ਼ਤੇਦਾਰ ਇਕੱਠੇ ਨੇ ਤੇ ਸੱਤਾ ਆ ਕੇ ਪੁੱਛਦਾ ਵੀ ਕੀ ਹੋਇਆ। ਉੱਥੇ ਉਹ ਬੋਲ ਮੰਗੇ ਜਾਂਦੇ ਨੇ, ਪਰ Neeru Bajwa ਤੋਂ ਬੋਲ ਨਿਕਲਦੇ ਨਹੀਂ। ਉਹ ਆਪਣਾ ਦਰਦ, ਆਪਣਾ ਪੱਖ ਨਹੀਂ ਪੂਰ ਪਾ ਰਹੀ ਹੈ, ਆਪਣੀ ਮੁਹੱਬਤ ਬਾਰੇ ਨਹੀਂ ਦੱਸ ਪਾ ਰਹੀ ਹੈ, ਔਰ ਉਹ ਉੱਥੇ ਲੜਖੜਾਉਂਦੀ ਹੈ ਉਹਦੀ ਆਵਾਜ਼। ਤੇ ਉੱਥੇ ਜੋ ਪਹਿਲੀ ਵਾਰ ਜੋ ਸੱਤਾ ਬੋਲਦਾ ਆ, ਜਿਸ ਦੇ ਲਈ ਮਤਲਬ ਉਹ ਇੰਨੇ ਟਾਈਮ ਤੋਂ ਸਿੱਖਦਾ ਰਿਹਾ, ਜਦੋਂ ਬੋਲਦਾ ਆ ਉਹ ਉਸਦੇ ਲਫ਼ਜ਼ਾਂ ਨੂੰ ਆਪਣੀ ਸ਼ਾਇਰੀ ਦੇ ਵਿੱਚ ਬਿਆਨ ਕਰਦਾ ਹੈ ਕਿ ਉਸਦੇ ਬਾਰੇ ਦੱਸਦਾ ਹੈ ਜੋ ਉਸ ਵਕਤ ਫੀਲ ਕਰ ਰਹੀ ਹੈ। ਮੈਨੂੰ ਇਹ ਸੀਨ ਦੇਖਦੇ ਸਾਰ ਲੱਗਿਆ ਕਿ ਇਹ ਸ਼ਿਵ ਕੁਮਾਰ ਬਟਾਲਵੀ ਨੇ ਜਿਵੇਂ ਲੂਣਾ ਬੋਲੀ ਹੋਵੇ, ਕਿ ਲੂਣਾ ਦਾ ਦਰਦ ਲੋਕਾਂ ਦੇ ਅੱਗੇ ਰੱਖਿਆ ਹੋਵੇ। ਮੈਨੂੰ ਬਹੁਤ ਸਾਰੇ ਇਦਾਂ ਦੇ ਸੀਨ ਨੇ ਜੋ ਮੂਵੀ ਦੇ ਵਿੱਚ ਨਜ਼ਰ ਆਉਂਦੇ ਨੇ। ਕਦੇ ਲੱਗਦਾ ਹੈ ਕਿ ਸ਼ਿਵ ਕੁਮਾਰ ਬਟਾਲਵੀ ਹੈ, ਕਦੇ ਲੱਗਦਾ ਅੰਮ੍ਰਿਤਾ ਪ੍ਰੀਤਮ ਬੋਲ ਰਹੀ ਹੈ। ਬਹੁਤ ਖੂਬਸੂਰਤ ਤਰੀਕੇ ਨਾਲ ਇਸ ਮੂਵੀ ਨੂੰ ਡਾਇਰੈਕਟ ਵੀ ਕੀਤਾ ਗਿਆ ਹੈ ਤੇ ਪਲੱਸ ਨਾਲ ਇਸ ਮੂਵੀ ਦੀ ਜੋ ਸਕ੍ਰਿਪਟ ਹੈ ਉਹ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਸ਼ਾਇਰਾਂ ਤੋਂ ਹੀ ਇਨਸਪਾਇਰ ਹੈ।
ਮੈਂ ਕੋਈ ਸ਼ਾਇਰ ਨਹੀਂ ਜੀ, ਇਹ ਬੋਲ ਮੇਰੇ ਅੰਦਰ ਚੱਲ ਰਹੇ ਤੂਫਾਨਾਂ ਦਾ ਨਤੀਜਾ ਹੈ।
ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਨੂੰ ਜੇ ਮੈਂ ਉਹਨਾਂ ਦੀਆਂ ਹੀ ਲਾਈਨਾਂ ਦੇ ਵਿੱਚ ਦੱਸਣਾ ਹੋਵੇ ਤਾਂ ਮੈਂ ਕੁਝ ਇੱਦਾਂ ਦੱਸ ਸਕਦਾ ਕਿ ਇਸ਼ਕ ਨੇ ਕੀਤੀਆਂ ਜੋ ਬਰਬਾਦੀਆਂ, ਮੈਂ ਉਹਨਾਂ ਬਰਬਾਦੀਆਂ ਦਾ ਹੀ ਸਿਖਰ ਹਾਂ। ਕਿ ਇਹ ਸਿਖਰ ਕਿਵੇਂ ਬਣਿਆ, ਇਹ ਸਿਖਰ ਦੇ ਬਣਨ ਦੇ ਬਹੁਤ ਸਾਰੇ ਕਿੱਸੇ ਨੇ, ਤਾਂ ਉਹਨਾਂ ਕਿੱਸਿਆਂ ਦੇ ਵਿੱਚੋਂ ਇੱਕ ਕਿੱਸਾ ਮੈਂ ਤੁਹਾਨੂੰ ਹੋਰ ਦੱਸਦਾ ਜੋ ਕਿ ਤੁਹਾਨੂੰ ਇਸ ਮੂਵੀ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਗੁਰਬਖਸ਼ ਸਿੰਘ ਪ੍ਰੀਤਲੜੀ ਜੋ ਕਿ ਬਹੁਤ ਜ਼ਿਆਦਾ ਫੇਮਸ ਰਾਈਟਰ ਨੇ, ਬਹੁਤ ਲੋਕ ਉਹਨਾਂ ਨੂੰ ਪੜ੍ਹਨਾ ਪਸੰਦ ਕਰਦੇ ਨੇ, ਜਿਨ੍ਹਾਂ ਨੇ ਮੁਹੱਬਤ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਨੇ, ਜਿਵੇਂ ਕਿ ਉਹਨਾਂ ਨੇ ਮੁਹੱਬਤ ਨੂੰ ਪੈਸੇ ਤੋਂ ਉੱਪਰ ਦੱਸਿਆ ਹੈ, ਮੁਹੱਬਤ ਨੂੰ ਜਾਤ ਪਾਤ ਤੋਂ ਉੱਪਰ ਦੱਸਿਆ ਹੈ, ਮੁਹੱਬਤ ਨੂੰ ਅਮੀਰੀ ਗਰੀਬੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਦੱਸਿਆ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਬੇਟੀ ਸੀ ਅਨਸੋਇਆ, ਤੇ ਅਨਸੋਇਆ ਦੀ ਮੁਹੱਬਤ ਹੋਈ ਸ਼ਿਵ ਕੁਮਾਰ ਬਟਾਲਵੀ ਦੇ ਨਾਲ। ਸ਼ਿਵ ਕੁਮਾਰ ਬਟਾਲਵੀ ਅਨਸੋਇਆ ਨੂੰ ਬਹੁਤ ਮੁਹੱਬਤ ਕਰਦੇ ਸੀ, ਪਰ ਜਦੋਂ ਇਹ ਗੱਲ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਪਤਾ ਲੱਗਦੀ ਹੈ ਤਾਂ ਉਹ ਇਸ ਮੁਹੱਬਤ ਦੇ ਖਿਲਾਫ ਹੁੰਦੇ ਨੇ। ਇਹ ਕਿਹਾ ਜਾਂਦਾ ਹੈ ਕਿ ਸ਼ਾਇਦ ਉਹ ਇਸ ਲਈ ਖਿਲਾਫ ਸੀ ਕਿਉਂਕਿ ਸ਼ਿਵ ਕੁਮਾਰ ਬਟਾਲਵੀ ਇੱਕ ਪਿੰਡ ਦੇ ਵਿੱਚ ਰਹਿਣ ਵਾਲੇ ਸਧਾਰਨ ਵਿਅਕਤੀ ਤੇ ਗੁਰਬਖਸ਼ ਸਿੰਘ ਪ੍ਰੀਤਲੜੀ ਕਾਫੀ ਜ਼ਿਆਦਾ ਅਮੀਰ ਸੀ, ਇੱਕ ਸ਼ਹਿਰ ਦੇ ਵਿੱਚ ਰਹਿੰਦੇ ਸੀਗੇ। ਪਰ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਆਪਣੀ ਬੇਟੀ ਦਾ ਰਿਸ਼ਤਾ ਕਿਤੇ ਹੋਰ ਕੀਤਾ, ਪਰ ਉੱਥੇ ਵੀ ਜ਼ਿਆਦਾ ਦੇਰ ਨਹੀਂ ਚੱਲ ਸਕਿਆ ਕਿਉਂਕਿ ਉਹਨਾਂ ਦੇ ਹਸਬੈਂਡ ਨੇ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਬੇਟੀ ਵਾਪਸ ਆਈ ਤਾਂ ਉਹਨਾਂ ਨੇ ਉਸ ਨੂੰ ਇਟਲੀ ਪੜ੍ਹਨ ਲਈ ਭੇਜਿਆ, ਜਿੱਥੇ ਉਹਨਾਂ ਨੂੰ ਇੱਕ ਵੈਨਜ਼ੂਲਾ ਦੇ ਲੜਕੇ ਨਾਲ ਮੁਹੱਬਤ ਹੋਈ ਤੇ ਉਹਨਾਂ ਨੇ ਪਿੱਛੇ ਮੁੜ ਕਦੇ ਨਹੀਂ ਦੇਖਿਆ। ਪਰ ਇਹ ਗੱਲ ਸ਼ਿਵ ਕੁਮਾਰ ਬਟਾਲਵੀ ਦੇ ਲਈ ਬਹੁਤ ਜ਼ਿਆਦਾ ਗਮਗੀਨ ਜਾਂ ਕਹਿ ਦਿਓ ਗਮਾਂ ਦੇ ਵਿੱਚ ਲੈ ਕੇ ਚਲੀ ਗਈ। ਸ਼ਿਵ ਕੁਮਾਰ ਬਟਾਲਵੀ ਹਮੇਸ਼ਾ ਹੀ ਉਹਨਾਂ ਨੂੰ ਯਾਦ ਕਰ ਕਰਕੇ ਅਲੱਗ-ਅਲੱਗ ਚੀਜ਼ਾਂ ਲਿਖਦੇ ਰਹਿੰਦੇ, ਜਿਵੇਂ ਕਿ ਇੱਕ ਕੁੜੀ ਜਿਸ ਦਾ ਨਾਮ ਮੁਹੱਬਤ ਹੈ, ਉਹਨਾਂ ਵਕਤ ਦੇ ਵਿੱਚ ਲਿਖੀ ਗਈ ਹੈ। ਇੱਕ ਹੋਰ ਮੈਂ ਤੁਹਾਨੂੰ ਗੱਲ ਸੁਣਾਉਣਾ ਚਾਹੁੰਦਾ, ਮੈਨੂੰ ਲੱਗਦਾ ਕਿ ਸ਼ਾਇਦ ਉਹ ਅਨਸੂਇਆ ਲਈ ਹੀ ਲਿਖੀ ਗਈ ਹੈ। ਚੂਰੀ ਕੁੱਟਾਂ ਉਹ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ, ਇੱਕ ਉਡਾਰੀ ਉਸਨੇ ਐਸੀ ਮਾਰੀ, ਫਿਰ ਮੁੜ ਵਤਨੀ ਨਾ ਆਇਆ। ਇਹ ਮੈਨੂੰ ਐ ਲੱਗਦਾ ਕਿ ਇਹ ਸਤਰਾਂ ਅਨਸੂਇਆ ਲਈ ਹੀ ਲਿਖੀਆਂ ਗਈਆਂ ਨੇ। ਇਸ ਤਰ੍ਹਾਂ ਦਾ ਉਹ ਕਿੱਸਾ ਸੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਉਹਨਾਂ ਨੇ ਮੁਹੱਬਤ ਕੀਤੀ, ਤੇ ਇਹ ਤੁਹਾਨੂੰ ਸਾਰੀਆਂ ਚੀਜ਼ਾਂ, ਕੁਝ ਕੁਝ ਚੀਜ਼ਾਂ ਤੁਹਾਨੂੰ ਇਹ ਸ਼ਾਇਰ ਮੂਵੀ ਦੇ ਵਿੱਚ ਵੀ ਦੇਖਣ ਨੂੰ ਮਿਲਣਗੀਆਂ। ਜੇ ਗੱਲ ਕਰੀਏ ਸਤਿੰਦਰ ਸਰਤਾਜ ਦੇ ਕਰੈਕਟਰ ਸੱਤੇ ਬਾਰੇ, ਤਾਂ ਬਹੁਤ ਖੂਬਸੂਰਤ ਤਰੀਕੇ ਨਾਲ ਇਹਨੂੰ ਲਿਖਿਆ ਗਿਆ, ਨਿਭਾਇਆ ਗਿਆ ਤੇ ਲੋਕਾਂ ਵੱਲੋਂ ਅਪਣਾਇਆ ਵੀ ਗਿਆ। ਥੋੜ੍ਹੇ ਦਿਨ ਪਹਿਲਾਂ ਮੈਂ ਨਵਾਜ਼ੁਦੀਨ ਸਿੱਦੀਕੀ ਦੀ ਇੱਕ ਇੰਟਰਵਿਊ ਦੇਖ ਰਿਹਾ ਸੀਗਾ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਮੂਵੀ ਕਰ ਰਹੇ ਸੀ ਜਿਸ ਦੇ ਵਿੱਚ ਬੈਡ ਐਕਟਰਸ ਦੀ ਜ਼ਰੂਰਤ ਸੀ, ਤਾਂ ਅਸੀਂ ਐਕਟਰ ਹਾਇਰ ਨਹੀਂ ਕੀਤੇ, ਅਸੀਂ ਸੱਚੀ ਡੀ ਗ੍ਰੇਡ ਮੂਵੀਜ਼ ਨੂੰ ਚੱਕਿਆ ਤੇ ਉਹਨਾਂ ਦੇ ਐਕਟਰ ਲੱਭੇ ਤੇ ਉਹਨਾਂ ਐਕਟਰਾਂ ਨੂੰ ਅਸੀਂ ਹਾਇਰ ਕੀਤਾ ਕਿ ਵੀ ਅਸੀਂ ਇਹੀ ਐਕਟਰ ਲੈਣੇ ਆ। ਕਹਿੰਦੇ ਕਿਉਂਕਿ ਜੇ ਚੰਗੇ ਐਕਟਰ ਨੂੰ ਬੁਰੀ ਐਕਟਿੰਗ ਕਰਨ ਲਈ ਕਿਹਾ ਜਾਵੇ ਤਾਂ ਉਹ ਕਿਤੇ ਨਾ ਕਿਤੇ ਫਿਰ ਵੀ ਚੰਗੀ ਐਕਟਿੰਗ ਕਰ ਹੀ ਦੇਣਗੇ, ਕਿਉਂਕਿ ਉਹਨਾਂ ਦੀ ਪ੍ਰੈਕਟਿਸ ਹੈ ਉਹ ਰੋਜ਼ ਦੀ, ਡੇਲੀ ਦੀ। ਤਾਂ ਸੇਮ ਮੈਨੂੰ ਐ ਲੱਗਦਾ ਸੀ ਵੀ ਜੇ ਸਤਿੰਦਰ ਸਰਤਾਜ ਇਸ ਮੂਵੀ ਦੇ ਵਿੱਚ ਇਹ ਕਰੈਕਟਰ ਕਰਨਗੇ ਜਿਹਦੇ ਵਿੱਚ ਉਹ ਬੇਸੁਰੇ ਨੇ, ਜਿਨ੍ਹਾਂ ਨੂੰ ਸ਼ਾਇਰੀ ਬਾਰੇ ਕੁਝ ਨਹੀਂ ਪਤਾ, ਤਾਂ ਉਹ ਸ਼ਾਇਦ ਉਸ ਤਰੀਕੇ ਦੇ ਕਰੈਕਟਰ ਨੂੰ ਤਾਂ ਵੀ ਸੁਰੀਲਾ ਕਰ ਦੇਣਗੇ ਕਿਤੇ ਨਾ ਕਿਤੇ, ਜਾਂ ਸੁਰ ਦੀ ਗੱਲ ਕਰ ਹੀ ਦੇਣਗੇ। ਪਰ ਨਹੀਂ, ਜਦੋਂ ਉਹਨਾਂ ਨੂੰ ਦੇਖਦੇ ਆ ਲੱਗਦਾ ਕਿ ਵੀ ਇਹਨਾਂ ਨੂੰ ਕੁਝ ਨਹੀਂ ਆਉਂਦਾ, ਇਹ ਸਿੱਖਣਾ ਚਾਹ ਰਹੇ ਨੇ ਔਰ ਸਿੱਖ ਰਹੇ ਨੇ। ਇਹ ਜਰਨੀ ਬਹੁਤ ਖੂਬਸੂਰਤ ਤਰੀਕੇ ਨਾਲ ਉਹਨਾਂ ਨੇ ਲੋਕਾਂ ਅੱਗੇ ਪੇਸ਼ ਕੀਤੀ ਹੈ ਮੂਵੀ ਦੇ ਵਿੱਚ, ਤਾਂ ਉਹ ਬਹੁਤ ਵਧੀਆ ਵੀ ਲੱਗਦੀ ਹੈ ਦੇਖਣ ਦੇ ਵਿੱਚ। ਇਸ ਮੂਵੀ ਦਾ ਇੱਕ ਹੋਰ ਸੀਨ ਹੈ ਜਿਸ ਨੂੰ ਦੇਖਦੇ ਸਾਰ ਮੈਨੂੰ ਲੱਗਿਆ ਕਿ ਇਹ ਕਿੱਸਾ ਕਿਤੇ ਨਾ ਕਿਤੇ ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਤੋਂ ਹੋ ਸਕਦਾ ਹੈ। ਸ਼ਿਵ ਕੁਮਾਰ ਬਟਾਲਵੀ ਦੇ ਬਹੁਤ ਹੀ ਨਜ਼ਦੀਕੀ ਦੋਸਤ ਸੀਗੇ ਜਿਸ ਦਾ ਨਾਮ ਸੀ ਬਿਸ਼ੰਬਰ ਸ਼ੰਮੀ। ਇਹਨਾਂ ਦਾ ਕਿੱਸਾ ਸੀ ਕਿ ਇੱਕ ਦਿਨ ਇਹ ਰਿਕਸ਼ੇ ਦੇ ਉੱਤੇ ਜਾ ਰਹੇ ਸੀ ਤੇ ਜਾਂਦੇ ਜਾਂਦੇ ਅਚਾਨਕ ਸ਼ਿਵ ਕੁਮਾਰ ਬਟਾਲਵੀ ਕਹਿੰਦੇ ਨੇ ਕਿ ਰਿਕਸ਼ਾ ਰੋਕੋ, ਹੁਣੇ ਹੀ ਰਿਕਸ਼ਾ ਰੋਕੋ। ਤੇ ਜਦੋਂ ਉਹ ਰਿਕਸ਼ਾ ਰੁਕਦਾ ਹੈ ਤੇ ਉਹ ਜਾ ਕੇ ਕਿਤੇ ਪੇਪਰ, ਪੈਨ ਜਾਂ ਕੁਝ ਵੀ ਲੱਭਣ ਲੱਗ ਜਾਂਦੇ ਨੇ ਕਿ ਮੈਂ ਕੁਝ ਲਿਖਣਾ ਹੈ, ਮੈਨੂੰ ਕੁਝ ਚਾਹੀਦਾ ਹੈ। ਪਰ ਜਦੋਂ ਕੁਝ ਵੀ ਨਹੀਂ ਮਿਲਦਾ ਤਾਂ ਕਿਤੇ ਨੀਚੇ ਕੋਲੇ ਦਿਖਦੇ ਨੇ, ਤਾਂ ਉਹ ਕੋਲੇ ਦੇ ਨਾਲ ਪੂਰੀ ਦੀ ਪੂਰੀ ਗਜ਼ਲ ਕੰਧ ਦੇ ਉੱਤੇ ਲਿਖ ਦਿੰਦੇ ਨੇ। ਜਦੋਂ ਉਹ ਕੰਧ ਦੇ ਉੱਤੇ ਲਿਖਦੇ ਨੇ ਤੇ ਆ ਕੇ ਬੋਲਦੇ ਨੇ ਆਪਣੇ ਦੋਸਤ ਨੂੰ ਕਿ ਸ਼ੰਮੀ, ਸਵੇਰੇ ਆ ਕੇ ਇਸ ਨੂੰ ਕਾਗਜ਼ ਦੇ ਉੱਤੇ ਉਤਾਰ ਲਵੀਂ, ਮੈਨੂੰ ਯਾਦ ਨਹੀਂ ਰਹੇਗਾ ਕਿ ਮੈਂ ਇਹ ਗਜ਼ਲ ਕਿੱਥੇ ਲਿਖੀ ਹੈ। ਸੋ ਕੁਝ ਇਸ ਤਰੀਕੇ ਦੇ ਸਨ ਸ਼ਿਵ ਕੁਮਾਰ ਬਟਾਲਵੀ, ਤੇ ਐਦਾਂ ਦਾ ਹੀ ਕੁਝ ਮੈਨੂੰ ਦੇਖਣ ਨੂੰ ਮਿਲਿਆ ਜਦੋਂ ਸ਼ਾਇਰ ਮੂਵੀ ਨੂੰ ਮੈਂ ਦੇਖਿਆ। ਸ਼ਾਇਰ ਦੇ ਵਿੱਚ ਤਾਂ ਇੰਨੇ ਸਾਰੇ ਸੀਨ ਨੇ ਜਾਂ ਇੰਨੀਆਂ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੇਖਦੇ ਸਾਰ ਸਾਨੂੰ ਸ਼ਾਇਰ ਹੀ ਚੇਤੇ ਆਉਂਦੇ ਨੇ, ਉਹਨਾਂ ਦੀ ਮੁਹੱਬਤਾਂ ਯਾਦ ਆਉਂਦੀਆਂ ਨੇ ਕਿ ਕਿਸ ਤਰੀਕੇ ਨਾਲ ਕਿਸ ਨਾਲ ਮੁਹੱਬਤ ਕੀਤੀ ਹੈ ਉਹਨਾਂ ਨੇ। ਔਰ ਸ਼ਾਇਰ ਮੂਵੀ ਦੇ ਵਿੱਚ ਮੈਨੂੰ ਲੱਗਿਆ ਕਿ ਜੋ ਜਰਨੀ ਦਿਖਾਈ ਹੈ ਉਹ ਵੀ ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਦੀ ਜਰਨੀ ਹੈ। ਬੜਾ ਖੂਬਸੂਰਤ ਤੇ ਬੜੇ ਪਿਆਰੇ ਤਰੀਕੇ ਨਾਲ ਹੀ ਇਸ ਨੂੰ ਡਾਇਰੈਕਟ ਕੀਤਾ ਤੇ ਇਸ ਜਰਨੀ ਨੂੰ ਦਿਖਾਇਆ। ਸੀਨ ਨੂੰ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਵੀ ਕੀਤੇ ਕੀਤਾ ਗਿਆ ਹੈ।
ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਜਾ ਕੇ ਇਸ ਮੂਵੀ ਨੂੰ ਜ਼ਰੂਰ ਦੇਖੋ। ਇਸ ਦੇ ਉੱਤੇ ਤਾਂ ਮੈਂ ਬਹੁਤ ਲੰਬੀ ਗੱਲਬਾਤ ਕਰ ਸਕਦਾ ਹਾਂ। ਔਰ ਜਦੋਂ ਅਸੀਂ Neeru Bajwa ਦੇ ਕਰੈਕਟਰ ਨੂੰ ਦੇਖਦੇ ਹਾਂ, ਸੀਰੋ ਨੂੰ, ਤਾਂ ਮੈਨੂੰ ਅੰਮ੍ਰਿਤਾ ਪ੍ਰੀਤਮ ਹੀ ਯਾਦ ਆਉਂਦੀ ਹੈ ਕਿ ਅੰਮ੍ਰਿਤਾ ਪ੍ਰੀਤਮ ਦੀ ਜ਼ਿੰਦਗੀ ਯਾਦ ਆਉਂਦੀ ਹੈ, ਉਹਨਾਂ ਨੇ ਮੁਹੱਬਤ ਕਿਵੇਂ ਕੀਤੀ ਹੈ, ਉਹ ਮੈਨੂੰ ਮੁਹੱਬਤ ਯਾਦ ਆਉਂਦੀ ਹੈ। ਅੰਮ੍ਰਿਤਾ ਪ੍ਰੀਤਮ ਅਮਰੋਜ਼ ਯਾਦ ਆਉਂਦੇ ਨੇ ਜਦੋਂ ਮੈਂ ਅੰਮ੍ਰਿਤਾ ਪ੍ਰੀਤਮ ਦੀ ਕਹਾਣੀ ਨੂੰ ਮੈਂ ਸ਼ਾਇਰ ਮੂਵੀ ਦੇ ਵਿੱਚ ਦੇਖਦਾ। ਤਾਂ ਤੁਸੀਂ ਵੀ ਜ਼ਰੂਰ ਜਾਓ, ਇਸ ਮੂਵੀ ਨੂੰ ਇੱਕ ਵਾਰ ਦੇਖੋ ਤੇ ਆਪਣੇ ਰਿਵਿਊ ਜ਼ਰੂਰ ਦੱਸਿਓ। ਜਿਵੇਂ ਇੱਕ ਕਵੀ ਦੇ ਲਈ ਇੱਕ ਸ਼ਬਦ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਕਿ ਉਹ ਇੱਕ ਸ਼ਬਦ ਦੇ ਉੱਤੇ ਪੂਰੀ ਦੀ ਪੂਰੀ ਗਜ਼ਲ ਟਿਕੀ ਹੁੰਦੀ ਹੈ, ਕਿ ਇੱਕ ਸ਼ਬਦ ਆ ਜਾਂਦਾ ਤੇ ਉਹ ਪੂਰੀ ਦੀ ਪੂਰੀ ਗਜ਼ਲ ਲਿਖ ਦਿੰਦਾ। ਤਾਂ ਇਸੇ ਤਰੀਕੇ ਨਾਲ ਸਾਡੀ ਫੇਸਬੁੱਕ ਦੇ ਉੱਤੇ ਜਾਂ YouTube ਦੇ ਉੱਤੇ ਤੁਹਾਡੇ ਕਮੈਂਟ ਵੀ ਇੱਕ ਸ਼ਬਦ ਦੀ ਤਰ੍ਹਾਂ ਨੇ ਕਿ ਸਾਡੀ ਗਜ਼ਲ ਲਿਖੀ ਜਾਏਗੀ। ਇਸ ਕਰਕੇ ਆਪਣੇ ਰਿਵਿਊ, ਆਪਣੀ ਫੀਡਬੈਕ ਜ਼ਰੂਰ ਥੱਲੇ ਲਿਖਿਓ ਤੇ ਮਿਲਦੇ ਹਾਂ ਅਗਲੀ ਵਾਰ ਇੱਕ ਨਵੇਂ ਰਿਵਿਊ ਦੇ ਨਾਲ। ਧੰਨਵਾਦ। ਜੋਬਨ ਰੁੱਤੇ ਜੋ ਕੋਈ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕਰਮਾਂ ਵਾਲਾ।